ਸਵਾਗਤ ਹੈ ਤੁਹਾਡਾ ਸਾਡੇ YouTube channel ਤੇ ਇੱਕ ਨਵੀਂ ਵੀਡੀਓ ਦੇ ਨਾਲ। ਅੱਜ ਹੈ ਜੀ ਬਾਬਾ ਜੋਗੀ ਪੀਰ ਜੀ ਦਾ ਮੇਲਾ, ਤੇ ਜੋ ਕਿ ਪਿੰਡ ਭੋਪਾਲ, ਜ਼ਿਲ੍ਹਾ ਮਾਨਸਾ ਵਿੱਚ ਲੱਗਦਾ ਹੈ। ਤੇ ਦਿਖਾਉਣੇ ਆ ਤੁਹਾਨੂੰ ਮੇਲਾ, ਤੇ ਚੱਲਦੇ ਹਾਂ ਜੀ ਮੇਲੇ ਤੇ। ਮੋਟਰਸਾਈਕਲ 'ਚ ਤੇਲ ਪਵਾ ਲਿਆ ਜੀ, ਤੇ ਐਚ ਪੀ ਦਾ ਪੰਪ ਹੈ ਪਿੰਡ ਮੱਤੀ। ਫੁੱਲ ਕਰਦੇ ਵੀਰੇ, ਹਾਂ ਫੁੱਲ ਕਰਦੇ। ਪਹੁੰਚ ਗਏ ਜੀ ਬਾਬਾ ਜੀ ਦੇ ਮੇਲੇ 'ਤੇ। ਤੇ ਸਾਹਮਣੇ ਆ ਪ੍ਰਵੇਸ਼ ਦੇ ਦੁਆਰ, ਜਿਹਨੂੰ ਆਪਾਂ ਡਿਉਢੀ ਸਾਹਿਬ ਵੀ ਕਹਿ ਦਿੰਦੇ ਹਾਂ। ਤੇ ਮੀਂਹ ਦੇਖੋ ਜੀ, ਮੀਂਹ ਪਿਆ ਪਿਛਲੇ ਦੋ ਦਿਨਾਂ ਤੋਂ, ਤੇ ਇਕੱਠ ਵੀ ਬਾਹਰ ਤਾਂ ਠੀਕ ਠਾਕ ਹੀ ਹੈ। ਤੇ ਇੱਧਰ ਮਿੱਟੀ ਵਾਲੀ ਜਗ੍ਹਾ ਜੀ, ਮਿੱਟੀ ਕੱਢਦੇ ਨੇ ਲੋਕ, ਦਿਖਾਉਣੇ ਤੁਹਾਨੂੰ ਮਿੱਟੀ ਵਾਲੀ ਜਗ੍ਹਾ। ਇਹ ਹੈ ਜੀ ਮਿੱਟੀ ਵਾਲੀ ਜਗ੍ਹਾ ਜਿੱਥੇ ਲੋਕ ਮਿੱਟੀ ਕੱਢਦੇ ਨੇ ਤੇ ਕਣ ਪਾਉਂਦੇ ਨੇ। ਆ ਗਏ ਜੀ ਬਿਲਕੁਲ ਸਾਹਮਣੇ ਡਿਉਢੀ ਸਾਹਿਬ ਦੇ ਐਂਟਰ ਹੋਣ ਜਾ ਰਹੇ ਹਾਂ। ਦੇਖੋ ਨਵ ਵਿਆਹੇ ਜੋੜੇ ਵੀ ਆਉਂਦੇ ਨੇ ਇੱਥੇ ਗੰਢ ਜੋੜਾ ਲੈ ਕੇ। ਤੇ ਇਹ ਰਸਤਾ ਜੀ ਅੰਦਰ ਐਂਟਰ ਹੋਣ ਲਈ ਬਾਬਾ ਜੀ ਦੇ। ਤੇ ਇੱਕ ਰਸਤਾ ਦੂਸਰੇ ਪਾਸੇ ਵੀ ਹੈਗਾ ਜੀ, ਉੱਧਰ ਦੀ ਵੀ ਆਪਾਂ ਜਾ ਸਕਦੇ ਹਾਂ। ਉਹ ਰਸਤਾ ਵੀ ਦਿਖਾਉਂਦੇ ਤੁਹਾਨੂੰ। ਉਹ ਉੱਧਰਲੇ ਪਾਸੇ ਆ ਰਸਤਾ ਉਹ ਜੀ, ਉਹ ਪਰਾਂ ਸੱਜੇ ਹੱਥ। ਤੇ ਆਪਾਂ ਇੱਥੋਂ ਦੀ ਐਂਟਰੀ ਕਰਦੇ ਹਾਂ ਜੀ। ਆ ਗਏ ਜੀ ਆਪਾਂ ਅੰਦਰ ਨੂੰ ਬਿਲਕੁਲ। ਤੇ ਆ ਇੱਕ ਨਵੀਂ ਚੀਜ਼ ਦੇਖਣ ਨੂੰ ਮਿਲਦੀ ਹੈ ਮੈਨੇਜਮੈਂਟ ਕਮੇਟੀ ਦੁਆਰਾ। ਤੇ ਉੱਪਰ ਦੇਖੋ ਤੁਸੀਂ, ਗਰਮੀ ਤੋਂ ਰਾਹਤ ਲਈ ਲੋਕਾਂ ਲਈ ਫੁਹਾਰੇ ਲਾਏ ਗਏ ਨੇ, ਤੁਹਾਨੂੰ ਦਿਖਾਉਣੇ ਹੈਗੇ। ਆਹ ਦੇਖੋ ਸਾਹਮਣੇ ਇਹ ਫੁਹਾਰੇ ਲਾਏ ਗਏ ਨੇ, ਥੋੜ੍ਹਾ ਥੋੜ੍ਹਾ ਪਾਣੀ ਆਉਂਦਾ ਇਹਨਾਂ ਚੋਂ, ਜਿਵੇਂ ਸਿਮ ਸਿਮ ਕੇ ਕਹਿ ਦਿੰਦੇ ਹਾਂ, ਐਂ ਆਉਂਦਾ ਗਾ ਫੁਹਾਰਾ। ਤੇ ਚੱਲਦੇ ਹਾਂ ਅੱਗੇ, ਅੰਦਰ ਦੇਖਦੇ ਹਾਂ ਕੀ ਹੈਗਾ। ਸਾਹਮਣੇ ਬਾਬਾ ਜੀ ਦੀ ਫੋਟੋ, ਕਰੋ ਦਰਸ਼ਨ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ। ਇੱਧਰਲੇ ਪਾਸੇ ਜੋੜਾ ਘਰ, ਜੇ ਕਿਸੇ ਨੇ ਆਪਣੇ ਜੋੜੇ ਵਗੈਰਾ ਜਮ੍ਹਾਂ ਕਰਾਉਣੇ ਤਾਂ ਕਰਵਾ ਸਕਦਾ। ਸਾਹਮਣੇ ਜੀ ਮੱਥਾ ਟੇਕਣ ਵਾਲੀ ਜਗ੍ਹਾ ਜੀ।
ਗੇਟ ਤੇ ਵੜਨੀ ਜੀ।
ਇਹ ਆ ਗਿਆ ਜੀ ਬਾਬਾ ਜੀ ਦਾ ਸਰੋਵਰ। ਲੋਕ ਇੱਥੇ ਇਸ਼ਨਾਨ ਕਰਦੇ ਨੇ ਜਾਂ ਮੂੰਹ ਹੱਥ ਧੋ ਕੇ। ਉਹ ਸਾਹਮਣੇ ਦੇਖੋ ਭੀੜ ਕਿੰਨੀ ਹੈ। ਸੱਜੇ ਹੱਥ ਜਿੱਥੇ ਪੀਲੇ ਰੰਗ ਦਾ ਨਿਸ਼ਾਨ ਸਾਹਿਬ ਹੈ ਜਾਂ ਝੰਡਾ, ਉੱਥੇ ਲੋਕ ਮੱਥਾ ਟੇਕਦੇ ਨੇ। ਉਹ ਸਾਹਮਣੇ ਬੁਲੰਦ ਸਾਹਿਬ ਆ ਗਏ ਜੋ ਬਿਲਕੁਲ ਨਵੇਂ ਬਣੇ ਨੇ। ਇਹ ਬੁਲੰਦ ਨਵੀਂ ਬਣੀ ਹੈ ਜੀ, ਪੁਰਾਣੀ ਥੋੜ੍ਹੀ ਜਿਹੀ, ਬਹੁਤ ਟਾਈਮ ਪੁਰਾਣੀ, ਸੱਤ ਸੌ ਸਾਲ ਪੁਰਾਣੀ ਸੀ ਲਗਭਗ, ਅਤੇ ਉਹ ਥੋੜ੍ਹੀ ਜਿਹੀ ਹਾਲਤ ਉਹਦੀ ਠੀਕ ਨਹੀਂ ਸੀ ਅਤੇ ਨਵੀਂ ਬਣਾਈ ਗਈ ਹੈ ਬਿਲਕੁਲ। ਸਾਹਮਣੇ ਦੇਖ ਸਕਦੇ ਹੋ ਲੋਕਾਂ ਦਾ ਇਕੱਠ, ਬਹੁਤ ਜ਼ਿਆਦਾ ਇਕੱਠ ਹੈ ਜੀ ਮੇਲੇ 'ਤੇ। ਬਾਕੀ ਦੇਖਦੇ ਹਾਂ ਅੰਦਰ ਕਿਵੇਂ ਹੈ ਜੀ, ਮੱਥਾ ਟੇਕਦੇ ਹਾਂ ਉੱਥੇ ਜਾ ਕੇ। ਲੈ
ਭੀੜ ਦੇਖੋ ਜੀ, ਭੀੜ ਕਿੰਨੀ ਹੈ। ਦੋ ਹਜ਼ਾਰ ਪੱਚੀ 'ਚ ਮੈਂ ਪਹਿਲੀ ਵਾਰ ਦੇਖਿਆ ਆਪਣੀ ਜ਼ਿੰਦਗੀ 'ਚ ਇੰਨੀ ਭੀੜ। ਇਹਦਾ ਕਾਰਨ ਇਹ ਹੈ ਵੀ ਦੋ ਤਿੰਨ ਦਿਨਾਂ ਤੋਂ ਮੀਂਹ ਪਈ ਗਿਆ, ਜਿਹਦੇ ਕਰਕੇ ਅੱਜ ਲੋਕ ਬਹੁਤ ਗੱਡੀ ਵੱਡੀ ਗਿਣਤੀ ਵਿੱਚ ਆਏ ਨੇ, ਤਾਂ ਹੀ ਇੰਨੀ ਭੀੜ ਆ। ਮੱਥਾ ਟੇਕਣ ਨੂੰ ਥਾਂ ਨਹੀਂ, ਛੋਟੇ ਬੱਚਿਆਂ ਦਾ ਬਹੁਤ ਬੁਰਾ ਹਾਲ ਹੈ। ਤੁਸੀਂ ਭੀੜ ਦੇਖੋ, ਰਸ਼ ਕਿੰਨਾ ਬਾਹਰ ਤੱਕ, ਤੇ ਗਰਮੀ ਵੀ ਬਹੁਤ ਹੈਗੀ। ਇਹ ਦੋ ਤਿੰਨ ਦਿਨ ਜਿਹੜਾ ਲਗਾਤਾਰ ਮੀਂਹ ਪਿਆ, ਉਹਦੇ ਕਰਕੇ ਹੈਗਾ ਇਹ ਇਕੱਠ ਅੱਜ ਬਹੁਤ ਹੈ। ਛੱਬੀ, ਸਤਾਈ, ਅਠਾਈ ਤਰੀਕ ਦਾ ਮੇਲਾ ਸੀਗਾ।
ਇਹ ਹੈ ਜੀ ਨਵੀਂ ਬੁਲੰਦ, ਬਿਲਕੁਲ ਪਹਿਲਾਂ ਵਾਲੀ ਵਰਗੀ ਹੈ ਜੀ, ਜਮਾਂ ਸੇਮ ਨਵੀਂ ਬੁਲੰਦ। ਛੋਟੀਆਂ ਛੋਟੀਆਂ ਇੱਟਾਂ ਉਵੇਂ ਉਸਾਰੀ ਗਈ ਹੈ, ਕੋਈ ਫਰਕ ਨਹੀਂ ਹੈਗਾ। ਦੇਖੋ ਤੁਸੀਂ ਸਾਹਮਣੇ ਬਿਲਕੁਲ ਨਵੀਂ ਬੁਲੰਦ ਹੈ। ਭੀੜ ਦੇਖੋ ਬਹੁਤ ਜ਼ਿਆਦਾ ਅਤੇ ਇੱਥੇ ਚੋਰੀ ਹੋਣ ਦਾ ਡਰ ਵੀ ਬਹੁਤ ਰਹਿੰਦਾ, ਆਪਦਾ ਪਰਸ ਵਗੈਰਾ ਬਚਾ ਕੇ ਰੱਖਿਓ ਜੀ। ਦੇਖੋ ਸਾਹਮਣੇ ਕਿੰਨੀ ਭੀੜ ਹੈਗੀ। ਸਾਹਮਣੇ ਕਰੋ ਬਾਬਾ ਜੀ ਦੇ ਦਰਸ਼ਨ, ਬਾਬਾ ਜੋਗੀ ਪੀਰ ਜੀ ਦੇ। ਇੱਧਰ ਆ ਕਿੱਲੀਆਂ ਨੇ, ਪਸ਼ੂਆਂ ਦੀ ਸੁੱਖ ਸਾਂਦੀ ਲਈ ਚੜ੍ਹਾਈਆਂ ਜਾਂਦੀਆਂ ਨੇ। ਆ ਦੂਸਰੇ ਪਾਸੇ ਆ ਜੋਤਾਂ 'ਚ ਘਿਓ ਪਾਉਂਦੇ ਨੇ ਲੋਕ ਇੱਥੇ। ਹੁਣ ਚੱਲਦੇ ਹਾਂ ਜੀ ਆਪਾਂ ਉੱਪਰ, ਦਿਖਾਉਣਾ ਤੁਹਾਨੂੰ ਉੱਪਰ ਜਾ ਕੇ ਉੱਪਰ ਦਾ ਵਿਊ ਕਿਹੋ ਜਿਹਾ। ਇਹ ਹੈ ਜੀ ਉੱਪਰ ਜਾਣ ਦਾ ਰਸਤਾ। ਚੱਲਦੇ ਹਾਂ ਜੀ ਆਪਾਂ ਉੱਪਰ ਅਤੇ ਦਿਖਾਉਣਾ ਤੁਹਾਨੂੰ ਉੱਪਰੋਂ। ਪਹੁੰਚ ਗਏ ਜੀ ਆਪਾਂ ਬਿਲਕੁਲ ਉੱਪਰ ਅਤੇ ਦੇਖੋ ਉੱਪਰ ਦਾ ਵਿਊ। ਚਾਰੇ ਪਾਸੇ ਲੋਕ ਹੀ ਲੋਕ ਨੇ। ਆਹ ਸਾਹਮਣੇ ਸਰੋਵਰ, ਇਕੱਠ ਬਹੁਤ ਜ਼ਿਆਦਾ ਅੱਜ। ਦੇਖੋ ਸਾਹਮਣੇ ਕਿੱਡਾ ਵੱਡਾ ਜੰਗਲ ਹੈ ਜੀ, ਜਿਹਨੂੰ ਆਪਾਂ ਝਿਰੀ ਵੀ ਕਹਿ ਦਿੰਦੇ ਹਾਂ ਬਾਬਾ ਜੀ ਦੀ। ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਨੇ ਜੀ ਇੱਥੇ, ਜੋਗਾ, ਰੱਲਾ, ਅਤਲਾ, ਪੰਧੇਰ, ਰਾਜੀਆ, ਅਲੀਸ਼ੇਰ, ਮੱਤੀ, ਮੌਜੋ, ਸਾਰੇ ਪਿੰਡਾਂ ਦੇ ਲੋਕ ਉੱਥੇ ਆਉਂਦੇ ਨੇ। ਅਤੇ ਹੁਣ ਆਪਾਂ ਚੱਲਦੇ ਉੱਪਰ ਅਤੇ ਦੇਖੋ ਉੱਪਰ ਦੀ ਜਗ੍ਹਾ। ਇਹ ਸ਼ਾਇਦ ਪਹਿਲਾਂ ਤਾਂ ਨਹੀਂ ਮੈਂ ਕਿਤੇ ਗਿਆ, ਇੱਥੇ ਪਹਿਲੀ ਵਾਰ ਜਾ ਰਿਹਾ। ਸ਼ਾਇਦ ਆਹ ਨਵੀਂ ਬੁਲੰਦ ਸਾਹਿਬ ਦੇ ਨਾਲ ਬਣਾਈ ਹੋਊਗੀ। ਉੱਪਰ ਮਿੰਨੀ ਮਿੰਨੀ ਧੁੱਪ ਪੈ ਰਹੀ ਹੈ, ਸੁਬਾਹ ਤਾਂ ਬੱਦਲਬਾਈ ਬਹੁਤ ਜ਼ਿਆਦਾ ਸੀ। ਦੇਖੋ ਸਾਹਮਣੇ ਦਾ ਵਿਊ, ਕਿੰਨੇ ਦਰਖਤ ਨੇਗੇ। ਇੰਨੀ ਹਰਿਆਲੀ ਹੋ ਜੇ ਪੰਜਾਬ 'ਚ, ਨਜ਼ਾਰਾ ਹੀ ਵੱਖਰਾ ਹੈਗਾ। ਦੇਖੋ ਇੱਕ ਪਾਸੇ ਦਰਖਤ ਹੀ ਦਰਖਤ ਨੇ ਦੂਰ ਦੂਰ ਤੱਕ, ਜਿੱਥੇ ਤੁਹਾਡੇ ਨਿਗਾਹ ਜਾਂਦੇ ਦਰਖਤ ਹੀ ਦਰਖਤ ਨਜ਼ਰ ਆਉਣਗੇ।
ਹੁਣ ਚੱਲਦੇ ਆਪਾਂ ਥੱਲੇ। ਸਾਹਮਣੇ ਦੇਖੋ ਤੁਸੀਂ, ਇਹ ਜਮਾਂ ਸਿਖਰ ਹੈ ਜੀ ਬੁਲੰਦ ਦਾ। ਬਹੁਤ ਦੂਰੋਂ ਲੋਕ ਆਉਂਦੇ ਨੇ ਜੀ, ਪਰਿਕਰਮਾ ਕਰਦੇ ਨੇ ਬੁਲੰਦ ਸਾਹਿਬ ਦੀ ਚਾਰੇ ਪਾਸੇ ਆਲੇ ਦੁਆਲੇ ਤੋਂ। ਚੱਲਦੇ ਹਾਂ ਜੀ ਥੱਲੇ ਤੇ ਦਿਖਾਉਣੇ ਆ ਤੁਹਾਨੂੰ ਥੱਲੇ ਜਾ ਕੇ ਮੇਲਾ। ਬਿਲਕੁਲ ਵਿਚਕਾਰ ਪਹੁੰਚ ਗਏ ਜੀ ਆਪਾਂ ਬੁਲੰਦ ਸਾਹਿਬ ਦੇ। ਸਾਹਮਣੇ ਡਿਉਢੀ ਸਾਹਿਬ ਨਜ਼ਰ ਆ ਰਹੇ ਨੇ। ਇੱਧਰਲੇ ਪਾਸੇ ਇਹ ਬੈਕ ਸਾਈਡ ਆ ਗਈ ਜੀ ਬੁਲੰਦ ਸਾਹਿਬ ਦੀ। ਇੱਥੇ ਨਵ ਵਿਆਹੇ ਜੋੜੇ ਵੀ ਆਉਂਦੇ ਨੇ ਜੀ ਭੇਲੀ ਲੈ ਕੇ ਗੁੜ ਦੀ। ਬਾਕੀ ਇੱਥੇ ਮੁੰਡੇ ਮੁੰਡਾ ਹੋਣ ਲਈ ਮਾਨਤਾ ਵੀ ਦਿੱਤੀ ਜਾਂਦੀ ਹੈ ਬਾਬਾ ਜੀ ਕੋਲੇ, ਮਤਲਬ ਮੁੰਡੇ ਲਈ ਅਰਦਾਸ ਕੀਤੀ ਜਾਂਦੀ ਹੈ। ਨਾ ਵਿਆਹੇ ਜੋੜੇ ਆਉਂਦੇ ਨੇ। ਸਾਹਮਣੇ ਸਰੋਵਰ ਆ ਗਿਆ ਜੀ। ਇਹ ਕੋਈ ਬਹੁਤ ਜ਼ਿਆਦਾ ਡੂੰਘਾ ਨਹੀਂ ਹੈਗਾ, ਆਰਾਮ ਨਾਲ ਬੰਦਾ ਇਸ਼ਨਾਨ ਕਰ ਸਕਦਾ ਇਹਦੇ ਵਿਚਾਲੇ ਜਾ ਕੇ ਵੀ। ਦੇਖੋ ਲੋਕਾਂ ਦਾ ਇਕੱਠ ਕਿੰਨਾ ਹੈ। ਆਹ ਦੇਖੋ, ਆਹ ਲਾਈਨ ਲੱਗੀ ਹੋਈ ਆ ਬਿਲਕੁਲ ਸਾਹਮਣੇ ਤੁਹਾਡੇ। ਉਹ ਦੂਰ ਤੱਕ ਜੰਗਲੀ ਜੰਗਲ, ਤੇ ਇੱਧਰਲੇ ਪਾਸੇ ਲੋਕ ਮੱਥਾ ਟੇਕਣ ਜਿੱਥੇ ਬਾਬਾ ਜੀ ਨੂੰ ਰੱਖਿਆ ਗਿਆ, ਇਹ ਉਹ ਜਗ੍ਹਾ ਹੈਗੀ। ਦੂਰ ਦੂਰ ਤੱਕ ਹਰਿਆਲੀ ਹਰਿਆਲੀ ਨਜ਼ਰ ਆ ਰਹੀ ਹੈ, ਲੋਕਾਂ ਦਾ ਇਕੱਠ। ਇਹ ਮੇਨ ਦੁਆਰ ਹੈ ਜੀ, ਐਂਟਰੀ ਹੋਣ ਤੋਂ ਬਾਅਦ ਵਾਲਾ ਬਾਬਾ ਜੀ ਦਾ। ਸਾਹਮਣੇ ਬੁਲੰਦ ਸਾਹਿਬ ਤੇ ਆਹ ਥੱਲੇ ਗੱਡੀਆਂ ਖੜ੍ਹੀਆਂ ਨੇ, ਗੱਡੀਆਂ ਦੀ ਪਾਰਕਿੰਗ ਹੋਊ ਸ਼ਾਇਦ। ਅਤੇ ਇਹਦੇ ਬਿਲਕੁਲ ਨੀਚੇ ਜਿੱਥੇ ਆਹ ਛੱਤ ਦਿੰਦੀ ਹੈ ਤੁਹਾਨੂੰ, ਇੱਥੇ ਮੈਨੇਜਮੈਂਟ ਕਮੇਟੀ ਦਾ, ਆਹ ਦੇਖੋ ਸਾਹਮਣੇ ਦਫ਼ਤਰ ਹੈ ਇਹ। ਕਈ ਵਾਰ ਜੇ ਕੋਈ ਗੁੰਮ ਹੋ ਜੇ ਤਾਂ ਇੱਥੇ ਆਪਾਂ ਰਿਪੋਰਟ ਕਰਵਾ ਸਕਦੇ ਹਾਂ। ਅਤੇ ਬਾਬਾ ਜੀ ਦੇ ਇਤਿਹਾਸ ਤੁਹਾਨੂੰ ਥੱਲੇ ਦਿਖਾਉਣੇ ਆ, ਇਤਿਹਾਸ ਬਾਰੇ ਥੱਲੇ ਲਿਖਿਆ ਹੋਇਆ। ਆਹ ਦੇਖੋ, ਇਹ ਇਤਿਹਾਸ ਹੈ ਜੀ ਬਾਬਾ ਜੀ ਦਾ। ਮੈਂ ਤੁਹਾਨੂੰ ਵਿਚਕਾਰ ਜਾ ਕੇ ਨਹੀਂ ਦਿਖਾ ਸਕਦਾ। ਇੱਧਰ ਇੱਕ ਤਾਂ ਪੱਖਾ ਪਿਆ ਅਤੇ ਇੱਧਰਲੇ ਪਾਸੇ ਟੇਬਲ ਲੱਗੇ ਹੋਏ ਨੇ। ਬਾਕੀ ਤੁਹਾਨੂੰ YouTube ਤੋਂ ਵੀ ਬਹੁਤ ਸਾਰਾ ਇਤਿਹਾਸ ਮਿਲ ਜੂ ਬਾਬਾ ਜੀ ਦਾ। ਲਗਭਗ ਤੇਰ੍ਹਵੀਂ ਸਦੀ ਦਾ ਇਤਿਹਾਸ ਹੈ ਬਾਬਾ ਜੀ ਦਾ। ਚਹਿਲਾਂ ਦੀਆਂ ਇਹ ਰਿਆਸਤਾਂ ਹੁੰਦੀਆਂ ਸੀ, ਇਹ ਵੀ ਇੱਕ ਰਿਆਸਤ ਸੀ ਚਹਿਲਾਂ ਦੀ। ਦੇਖੋ ਸਾਹਮਣੇ ਕਿੰਨਾ ਇਕੱਠ ਲੋਕਾਂ ਦਾ, ਕਿੰਨੇ ਲੋਕ ਆ ਰਹੇ ਨੇ। ਉਹ ਪਰਾਂ ਆਉਣ ਦਾ ਰਸਤਾ ਮੱਥਾ ਟੇਕਣ ਦਾ, ਇੱਧਰੋਂ ਬਾਹਰ ਜਾਣ ਦਾ। ਇਹ ਆ ਸਕੂਲ ਜੀ, ਇੱਥੇ ਆਪਾਂ ਵੀ ਸੈਕਿੰਡ ਕਲਾਸ ਤੱਕ ਪੜ੍ਹੇ ਹਾਂ। ਇਹ ਨਵੀਂ ਬਿਲਡਿੰਗ ਆ, ਉਹ ਪਰਾਂ ਵਾਲੇ ਪਾਸੇ ਪੁਰਾਣੀ ਬਿਲਡਿੰਗ ਤੁਹਾਨੂੰ ਨਜ਼ਰ ਆ ਰਹੀ ਹੋਊਗੀ। ਅਤੇ ਅੱਜ ਇੱਥੇ ਲੱਗਿਆ ਪਕੌੜੇ ਚਾਹ ਦਾ ਲੰਗਰ, ਇੱਧਰਲੀ ਸਾਈਡ ਹੈ ਜੀ, ਉਹ ਦੇਖੋ ਸਾਹਮਣੇ। ਹੁਣ ਆ ਗਏ ਆਪਾਂ ਬਾਹਰ ਅਤੇ ਇੱਥੇ ਬੱਚਿਆਂ ਦੀਆਂ ਖੇਡਾਂ ਨੇ, ਪਰਸ ਵਗੈਰਾ ਟੰਗੇ ਪਏ ਨੇ, ਬੱਚਿਆਂ ਦੇ ਬਹੁਤ ਖਿਡੌਣੇ ਹੁੰਦੇ ਨੇ ਮੇਲਿਆਂ 'ਤੇ। ਦੇਖੋ ਤੁਸੀਂ ਆਲੇ ਦੁਆਲੇ ਕਿੰਨੇ ਲੋਕ ਫਿਰਦੇ ਨੇ। ਆਹ ਦੇਖੋ ਛੱਲੇ ਟੰਗੇ ਹੋਏ ਸਾਹਮਣੇ ਕਿਟਾਂ 'ਚ ਪਾਉਣ ਵਾਸਤੇ। ਆਹ ਦੇਖੋ, ਇਹ ਲਗਭਗ ਸਾਰੇ ਮੇਲਿਆਂ ਦਾ ਵਿਊ ਇੱਕੋ ਜਿਹਾ ਹੁੰਦਾ ਹੈਗਾ। ਫਰਕ ਇੰਨਾ ਹੀ ਹੁੰਦਾ ਵੀ ਇਹਨਾਂ ਦੇ ਪੀਰ ਜਿਹਨੂੰ ਆਪਾਂ ਮੰਨਦੇ ਹਾਂ, ਮੰਨਤਾਵਾਂ ਆਪਣੀਆਂ ਵੱਖ ਵੱਖ ਹੁੰਦੀਆਂ ਨੇ। ਮੇਲੇ ਤਾਂ ਲਗਭਗ ਸਾਰੇ ਪੰਜਾਬ ਦੇ ਇੱਕੋ ਜਿਹੇ ਹੁੰਦੇ ਨੇ। ਪੰਜਾਬ ਹੈ ਹੀ ਮੇਲਿਆਂ ਦੀ ਧਰਤੀ ਹੈ, ਇੱਕੋ ਜਿਹੇ ਹੁੰਦੇ ਨੇ ਤਕਰੀਬਨ ਮੇਲੇ।
ਇਹ ਹੈ ਜੀ ਪੰਜਾਬ ਉੱਨੀ ਸੌ ਇਕਤਾਲੀ, ਭਾਰਤ ਦੀ ਵੰਡ ਤੋਂ ਪਹਿਲਾਂ, ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦਾ, ਜਦੋਂ ਭਾਰਤ ਪਾਕਿਸਤਾਨ ਇਕੱਠੇ ਹੁੰਦੇ ਸੀ। ਇਹ ਅੱਧਾ ਪੰਜਾਬ ਆਪਣਾ ਉੱਧਰ ਚਲਾ ਗਿਆ, ਅੱਧੇ ਤੋਂ ਵੀ ਵੱਧ, ਅਤੇ ਆਪਾਂ ਨੂੰ ਛੋਟਾ ਜਿਹਾ ਹਿੱਸਾ ਮਿਲਿਆ ਸੀ ਅਤੇ ਉਹਦੇ ਵੀ ਟੁਕੜੇ ਹੋ ਗਏ ਸੀਗੇ। ਬਾਕੀ ਤੁਸੀਂ ਇਤਿਹਾਸ ਚੰਗੀ ਤਰ੍ਹਾਂ ਪੜ੍ਹਿਆ ਹੋਊਗਾ। ਇੱਥੇ ਗਰਮੀ ਤੋਂ ਰਾਹਤ ਲਈ ਇੱਕ ਨਵੀਂ ਚੀਜ਼ ਇਹ ਸੀ, ਇੱਥੇ ਪਾਣੀ ਦਾ ਪ੍ਰਬੰਧ ਕੀਤਾ ਗਿਆ ਉੱਪਰ ਫੁਹਾਰੇ ਲਾ ਕੇ ਲੋਕਾਂ ਦੇ ਉੱਤੇ। ਉਹ ਬਰਾਸ਼ ਜਿਹੀ ਪੈਂਦੀ ਹੈ ਨਾ ਠੰਡੀ ਠੰਡੀ, ਬਹੁਤ ਵਧੀਆ ਲੱਗਦੀ ਹੈ ਉਹ। ਹੁਣ ਆ ਗਏ ਜੀ ਆਪਾਂ ਬਾਹਰ। ਸਾਹਮਣੇ ਹੈ ਜੀ ਹਰੀਦਾਸ ਦੀ ਸਮਾਧ। ਇੱਥੇ ਲੋਕ ਦਾਰੂ ਪਿਆਲਾ ਵੀ ਬਹੁਤ ਪੀਂਦੇ ਨੇ, ਚੜ੍ਹਦਾ ਵੀ ਇੱਥੇ ਦਾਰੂ ਚੜ੍ਹਦੀ ਹੈ, ਸ਼ਰਾਬ ਘਰ ਦੀ ਕੱਢੀ ਹੋਈ। ਦਿਖਾਉਣਾ ਤੁਹਾਨੂੰ ਲੋਕਾਂ ਦਾ ਰੰਗ ਤਮਾਸ਼ਾ ਇੱਥੇ। ਇੱਧਰਲੇ ਪਾਸੇ ਸ਼ਾਇਦ ਲੋਕ ਭੰਗੜਾ ਪਾਈ ਜਾਂਦੇ ਨੇ। ਬਾਕੀ ਖਾਣ ਪੀਣ ਦਾ ਕੁੱਲ ਸਮਾਨ ਮਿਲਦਾ ਹੈ, ਬਰਗਰ, ਪਕੌੜੇ, ਜਲੇਬੀ, ਮੇਲੇ 'ਤੇ ਹਰ ਇੱਕ ਚੀਜ਼ ਮਿਲ ਜਾਂਦੀ ਹੈ। ਦੇਖੋ ਲੋਕ ਫਿਰ ਕਿਵੇਂ ਮਸਤੀ ਕਰਦੇ ਨੇ ਦਾਰੂ ਪੀ ਕੇ। ਦੇਖੋ ਕਿਵੇਂ ਨੱਚਦੇ ਨੇ, ਭੰਗੜੇ ਪਾਉਂਦੇ ਨੇ, ਖੁਸ਼ੀਆਂ ਮਨਾਉਂਦੇ ਨੇ ਜੀ ਮੇਲੇ 'ਤੇ, ਪੂਰਾ ਇੰਜੋਏ ਕਰਦੇ ਨੇ ਲੋਕ। ਕਿੰਨਾ ਮਰਜ਼ੀ ਮੀਂਹ ਪੈ ਜੇ, ਇੰਜੋਏ ਫੁੱਲ ਹੋਣਾ ਚਾਹੀਦਾ ਜੀ। ਦੇਖੋ ਲੈਂਦੇ ਨੇ ਨਾ ਨਜ਼ਾਰੇ, ਇਹ ਆ ਪੰਜਾਬ ਦੀ ਧਰਤੀ ਮੇਲਿਆਂ ਦੀ। ਸਾਹਮਣੇ ਦੇਖੋ ਬੱਚਿਆਂ ਲਈ ਝੂਲੇ 'ਤੇ ਇੱਕ ਪਾਸੇ ਹੈਗੀ ਹੈ ਮੋਟਰਸਾਈਕਲ ਦੀ ਪਾਰਕਿੰਗ। ਪਾਰਕਿੰਗ ਤੁਹਾਨੂੰ ਬਹੁਤ ਮਿਲ ਜਾਣਗੀਆਂ ਇਹ ਮੇਲੇ 'ਤੇ। ਇਹ ਮੇਲੇ ਵਿੱਚ ਇੰਨੇ ਭਰਨ ਦਾ ਇੱਕ ਤਾਂ ਕਾਰਨ ਇਹ ਹੈ ਵੀ ਕੱਲ੍ਹ ਤਾਂ ਮੇਲਾ ਭਰਿਆ ਹੀ ਨਹੀਂ ਮੀਂਹ ਕਰਕੇ, ਛੱਬੀ ਸਤਾਈ, ਛੱਬੀ ਤਰੀਕ ਦਾ ਸੀ, ਸਤਾਈ ਅਠਾਈ ਨੂੰ ਵੱਧ ਇਕੱਠ ਹੈ ਹੋਊਗਾ। ਅਤੇ ਦੂਜਾ ਕਾਰਨ ਹੈ ਵੀ ਇਹ ਜਿਹੜਾ ਭਾਰੀ ਮੇਲਾ ਹੁੰਦਾ ਛੇ ਮਹੀਨਿਆਂ ਬਾਅਦ ਇੱਕ ਵਾਰੀ ਭਰਦਾ ਹੀ ਹੈ ਜੀ, ਭਾਦੋਂ ਦਾ ਅਤੇ ਚੇਤ ਦਾ, ਦੋ ਸਾਲ 'ਚ ਦੋ ਵਾਰੀ ਭਰਦਾ ਇਹ ਮੇਲਾ। ਉਹ ਸਾਹਮਣੇ ਜਿਹੜੇ ਸਪੈਦੇ ਨੇਗੇ, ਉਹ ਸਾਹਮਣੇ ਉੱਥੇ ਸਟੇਡੀਅਮ ਹੈ ਜੀ ਕਬੱਡੀ ਦਾ, ਪਰ ਐਤਕੀ ਜ਼ਿਆਦਾ ਬਾਰਿਸ਼ਾਂ ਕਰਕੇ ਸਟੇਡੀਅਮ ਰੱਦ ਕਰ ਦਿੱਤਾ, ਸੌਰੀ ਆਪਣਾ ਕਬੱਡੀ ਦਾ ਮੈਚ ਰੱਦ ਕਰ ਦਿੱਤੇ ਗਏ ਨੇ। ਦੇਖੋ ਲੋਕ ਆਈ ਜਾਂਦੇ ਨੇ, ਜਾਈ ਜਾਂਦੇ ਨੇ। ਉਹ ਸਾਹਮਣੇ ਸਲਾਈਡ ਝੂਲਾ ਬੱਚਿਆਂ ਵਾਸਤੇ। ਬਹੁਤ ਤਕੜੇ ਤਕੜੇ ਪਲੇਅਰ ਆਉਂਦੇ ਨੇ ਜੀ ਕਬੱਡੀ 'ਤੇ। ਬਹੁਤ ਜ਼ਿਆਦਾ ਇਕੱਠ ਹੈ ਮੇਲੇ 'ਚ। ਅਤੇ ਇਹ ਸੀ ਜੀ ਆਪਣੀ ਅੱਜ ਦੀ ਵੀਡੀਓ, ਜਿਹਦੇ ਵਿੱਚ ਤੁਰ ਫਿਰ ਕੇ ਦਿਖਾਇਆ ਤੁਹਾਨੂੰ ਸਾਰਾ ਮੇਲਾ। ਅਤੇ ਆਪਣਾ ਚੈਨਲ ਕਰੋ ਸਬਸਕ੍ਰਾਈਬ, ਵੀਡੀਓ ਕਰੋ ਲਾਈਕ ਐਂਡ ਸ਼ੇਅਰ ਅਤੇ ਬੈਲ ਆਈਕਨ ਵਾਲਾ ਬਟਨ ਦਬਾਓ। ਹੁਣ ਚੱਲਦੇ ਆਪਾਂ ਘਰੇ। Thank you.